ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ PSSSB board ਨੇ ਕੀ ਅਪਡੇਟ ਦਿੱਤੀ ਹੈ। ਠੀਕ ਹੈ ਜੀ, ਐਡਵਰਟਾਈਜ਼ 10 ਆਫ 2023 ਅਤੇ 6 ਆਫ 2023। ਠੀਕ ਹੈ, ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ link of downloading OMR sheet of written examination dated, ਬਈ ਜਿਹੜਾ ਤੁਹਾਡਾ 21/1/2024 ਨੂੰ ਐਗਜ਼ਾਮ ਹੋਇਆ ਸੀ। ਕਿਹੜੀ ਪੋਸਟ ਸੀ? Junior Engineer Civil, Public Health and Electrical the, advertise 10 of 2023। ਬਈ ਇਹ ਲਿੰਕ ਹੈ ਇੱਥੇ, ਠੀਕ ਹੈ ਜੀ, ਇਹਨੂੰ ਡਾਊਨਲੋਡ, OMR sheet ਆਪਣੀ ਡਾਊਨਲੋਡ ਕਰ ਸਕਦੇ ਹੋ। ਠੀਕ ਹੈ, ਤੇ ਦੂਜਾ ਲਿੰਕ ਕਾਹਦਾ ਜੀ? Link downloading OMR sheet written exam 20/1/2024 ਨੂੰ ਪੇਪਰ ਹੋਇਆ ਸੀ ਜਿਹੜਾ, ਉਹ ਕਾਹਦਾ ਪੇਪਰ? ਉਹ ਵੀ ਜੂਨੀਅਰ ਇੰਜੀਨੀਅਰ ਦਾ, ਜੇਈ ਸਿਵਲ ਦਾ ਸੀ, ਜੇਈ ਸਿਵਲ O&M ਦਾ ਸੀ। ਠੀਕ ਹੈ, ਜੂਨੀਅਰ ਇੰਜੀਨੀਅਰ ਦਾ ਸੀ। ਇਹ ਹੈ ਐਡਵਰਟਾਈਜ਼ 6 ਆਫ 2023। ਚਲੋ ਲਓ ਜੀ, ਕਲਿੱਕ ਕਰਕੇ ਦੇਖਦੇ ਹਾਂ ਇਹਦੇ ਲਿੰਕ ਤੇ। ਠੀਕ ਹੈ ਜੀ, ਡਾਊਨਲੋਡ ਕਿੱਦਾਂ ਕਰਨਾ ਜੀ? ਇਹ ਆ ਗਿਆ ਜੀ ਆਪਣੇ ਪਾ, ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। Link download OMR sheet written examination 21/1/2024 ਨੂੰ ਹੋਇਆ ਸੀ। ਬਾਈ ਆ ਦੇਖੋ, ਤੁਸੀਂ ਇਹ ਬਲੂ ਵਾਲੇ ਤੇ OMR sheet answer sheet click ਕਰਨਾ। ਤੁਸੀਂ ਆਪਣਾ ਕਲਿੱਕ ਕਰਨੇ ਕੇ ਬਾਅਦ ਤੁਹਾਡੇ ਕੋਲ ਆ ਇੰਟਰਫੇਸ ਆ ਜਾਏਗਾ। ਠੀਕ ਹੈ ਜੀ, ਤੁਸੀਂ ਆਪਣਾ ਰੋਲ ਨੰਬਰ ਭਰਨਾ ਔਰ ਡੇਟ ਆਫ ਬਰਥ ਭਰਨੇ ਤੇ ਤੁਹਾਡੀ OMR sheet ਤੁਹਾਡੇ ਸਾਹਮਣੇ ਹੋਏਗੀ। ਠੀਕ ਹੈ ਦੋਸਤੋ, ਐਦਾਂ ਹੀ ਦੂਜੇ ਲਿੰਕ ਤੇ ਵੀ ਕਲਿੱਕ ਕਰਨਾ। ਭਾਈ ਇਸ ਡਾਇਰੈਕਟ ਇਸ ਦਾ ਲਿੰਕ ਦੇ ਦਾਂਗੇ, ਜਿਹੜਾ ਤੁਹਾਡੇ ਸਾਹਮਣੇ ਦਿਖ ਰਿਹਾ ਨਾ, ਇਸ ਦਾ ਲਿੰਕ ਦੇ ਦਾਂਗੇ, ਜਾਣੀ ਇਸ ਦਾ ਲਿੰਕ। ਠੀਕ ਹੈ, ਡਾਇਰੈਕਟ ਇਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ ਦੋਨੇ ਪੋਸਟਾਂ ਦਾ। ਠੀਕ ਹੈ ਜੀ, ਉੱਥੇ ਆ ਕੇ ਤੁਸੀਂ ਆਪਣੀ OMR sheet download ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਇਦਾਂ ਕਿਸੇ ਵੀ ਗਵਰਨਮੈਂਟ ਜੌਬ ਨੋਟੀਫਿਕੇਸ਼ਨ ਵਾਸਤੇ ਜਾਂ PSSSB board ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।